ਲਓ ਜੀ ਸੋਹਣਿਓ, ਪਹਿਲਾ ਹਾਈ ਦੋਨਾਂ ਦਾ ਪੰਦਰਾਂ ਪੰਦਰਾਂ ਸੌ ਆਰਪੀਐਮ ਤੇ ਪਹਿਲੇ ਹਾਈ ਦੇ ਵਿੱਚ ਇੱਕ ਚੱਲ ਰਹੇ ਹੋ ਤੁਸੀਂ, ਸਪੀਡ ਵਧਾਉਣੀ ਆ, ਤੀਆ ਮਾਰੋ, ਤੀਆ ਔਰ ਪਹਿਲਾ ਆਲਮੋਸਟ ਆਲਮੋਸਟ ਬਰਾਬਰ ਸਪੀਡ ਆ, ਠੀਕ ਆ।
ਦੂਜੇ ਚ ਦੋ।
ਥੋੜੀ ਜਿਹੀ ਤੁਸੀਂ ਉੱਪਰ ਜਾਣਾ, ਹਾਈ ਪਾ ਲਓ। ਜੇ ਤੁਸੀਂ ਦੂਜਾ, ਤੀਜਾ, ਚੌਥਾ ਇੱਕੇ ਰੋ ਚ ਮੀਡੀਅਮ 'ਚ ਕੰਮ ਲੈਣਾ ਤਾਂ ਇਹ ਸਾਰੇ ਹੀ ਕੰਮ ਤੁਹਾਡੇ ਮੀਡੀਅਮ 'ਚ ਸੋਹਣਿਓ।
ਲਓ ਜੀ, ਕਰਦਾ ਹੋ ਗਿਆ।
ਇਹਨਾਂ ਟਰੈਕਟਰਾਂ ਦੇ ਦੋਹਾਂ ਦੇ ਆਪਾਂ ਤੋਰੇ ਚੈੱਕ ਕਰਨੇ ਨੇ। ਉਹ ਹੈਗਾ protek ਪੱਚੀ ਮਾਡਲ ਆ। ਕਿਹੜਾ ਮਾਡਲ ਆ? ਪੱਚੀ ਹੋਏ ਆ, ਮਤਲਬ ਕਿ ਪਹਿਲਾਂ ਵਾਲੀ ਸ਼ੋਅ 'ਚ ਆ ਜਿਹੜਾ ਸਿੰਪਲ ਗੇਅਰ 'ਚ ਆ, ਇਹ ਹੈਗਾ ਦੂਜੇ 'ਚ। ਲਓ ਜੀ ਸੋਹਣਿਓ, ਇਹਨਾਂ ਟਰੈਕਟਰਾਂ ਦੇ ਦੋਹਾਂ ਦੇ ਆਪਾਂ ਤੋਰੇ ਚੈੱਕ ਕਰਨੇ ਨੇ। ਉਹ ਹੈਗਾ protek ਪੱਚੀ ਮਾਡਲ ਆ। ਕਿਹੜਾ ਮਾਡਲ ਆ? ਪੱਚੀ ਹੋਏ ਆ, ਮਤਲਬ ਕਿ ਪਹਿਲਾਂ ਵਾਲੀ ਸ਼ੋਅ 'ਚ ਆ ਜਿਹੜਾ ਸਿੰਪਲ ਗੇਅਰ 'ਚ ਆ, ਇਹ ਹੈਗਾ ਦੂਜੇ 'ਚ। ਲਓ ਜੀ ਸੋਹਣਿਓ, ਪਹਿਲਾ ਹਾਈ ਦੋਨਾਂ ਦਾ ਪੰਦਰਾਂ ਪੰਦਰਾਂ ਸੌ ਆਰਪੀਐਮ ਤੇ ਪਹਿਲੇ ਹਾਈ ਦੇ ਵਿੱਚ ਇੱਕ, ਦੋ, ਚਲੋ। ਬਿਲਕੁਲ ਤੋਰੇ ਸੇਮ ਆ ਜੀ। ਪਹਿਲੇ ਹਾਈ 'ਚ ਆਲਮੋਸਟ ਆਲਮੋਸਟ ਇੱਕੇ ਤੋਰੇ ਨੇ, ਇੱਕ ਸੂਤ ਭਰ ਦਾ ਵੀ ਫਰਕ ਨਹੀਂ, ਬਿਲਕੁਲ ਸੇਮ ਤੋਰੇ, ਬਿਲਕੁਲ ਇੱਕੇ ਤੋਰੇ ਨੇ ਜੀ ਪਹਿਲੇ ਹਾਈ ਦੇ ਵਿੱਚ। ਹੁਣ ਅਗਲਾ ਗੇਅਰ ਦੇਖਦੇ ਹਾਂ। ਪੰਦਰਾਂ ਸੌ ਆਰਪੀਐਮ ਤੇ ਹੁਣ ਗੇਅਰ ਚੌਥਾ ਮੀਡੀਅਮ ਤਿਆਰ ਕਰ ਰਹੇ ਨੇ ਗੱਭਰੂ ਟਰੈਕਟਰਾਂ ਨੂੰ। ਹੱਕ ਤੇ ਜੀ ਚੌਥੇ ਮੀਡੀਅਮ 'ਚ ਪਰਲਾ ਟਰੈਕਟਰ ਮੂਹਰੇ ਜਾ ਰਿਹਾ, ਥੋੜਾ ਜਿਹਾ ਮੂਹਰੇ ਜਾ ਰਿਹਾ ਪਰਲਾ। ਦੂਜੇ ਮੀਡੀਅਮ ਦੇ ਵਿੱਚ ਪੰਦਰਾਂ ਪੰਦਰਾਂ ਸੌ ਚੱਕਰ ਹੁਣ ਚੈੱਕ ਕਰ ਰਹੇ ਆ। ਆਲਮੋਸਟ ਆਲਮੋਸਟ ਸੇਮ ਨੇ ਚੱਕਰ, ਥੋੜਾ ਜਿਹਾ ਮੂਹਰੇ ਜਾ ਰਿਹਾ ਟਰੈਕਟਰ। ਮੀਡੀਅਮਾਂ ਦੇ ਵਿੱਚ ਜਣੀ ਕਹਿਣ ਤੋਂ ਬਾਅਦ protek ਦੇ ਚੱਕਰ ਘੱਟ ਨੇ, ਇਹ ਅੱਗੇ ਜਾ ਰਿਹਾ ਥੋੜਾ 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 ਕਰਦਾ, ਉਹ ਅੱਗੇ ਲੰਘ ਗਿਆ ਟਰੈਕਟਰ। ਲਓ ਜੀ, ਹੁਣ ਪਹਿਲੇ ਲੋ ਦੇ ਵਿੱਚ ਪੰਦਰਾਂ ਪੰਦਰਾਂ ਸੌ ਚੱਕਰਾਂ ਦੇ ਟਰੈਕਟਰ ਨੂੰ ਚੈੱਕ ਕੀਤਾ ਜਾ ਰਿਹਾ। ਪੰਦਰਾਂ ਸੌ ਤੇ ਸੈੱਟ ਕਰ ਲਏ ਪਹਿਲਾ ਲੋ। ਕੋਈ ਖਾਸ ਫਰਕ ਨਹੀਂ, ਬੜਾ ਨਾ ਮਾਤਰ ਜਿਹਾ ਫਰਕ ਹੈ। ਦੇਖ ਸਕਦੇ ਹੋ ਟਰੈਕਟਰ ਬਰਾਬਰ ਹੀ ਜਾ ਰਹੇ ਨੇ, ਬਿਲਕੁਲ ਇਹ ਕੋਈ ਫਰਕ ਨਹੀਂ ਲੋ 'ਚ। ਹੁਣ ਲਾਉਂਗੇ ਜੀ ਦੂਆ ਲੋ।
ਆਲਮੋਸਟ ਆਲਮੋਸਟ ਬਰਾਬਰ ਤੋਰੇ ਨੇ, ਥੋੜਾ ਜਿਹਾ ਅੱਗੇ ਜਾ ਰਿਹਾ ਪ੍ਰੋਟੈਕ। ਤੀਆ ਲੋ, ਹੁਣ ਬਰਾਬਰ ਕਰ ਲੋ। ਹੁਣ ਤੀਜੇ ਲੋ 'ਚ ਜਾ ਰਹੇ ਨੇ ਟਰੈਕਟਰ। ਥੋੜਾ ਥੋੜਾ ਤੋਰਿਆਂ 'ਚ, ਕਹਿਣ ਤੋਂ ਭਾਵ ਹਾਈ ਦੇ ਵਿੱਚ ਉਹੀ ਨੇ, ਲੋਅਰ ਮੀਡੀਅਮ ਦੇ ਵਿੱਚ ਫਰਕ ਪਾਉਂਦਾ। ਹੁਣ ਕਿਹੜਾ ਜੀ? ਚੌਥਾ ਲੋ ਆ। ਥੋੜਾ ਜਿਹਾ ਲੋਆਂ ਦੇ ਵਿੱਚ ਆਹ ਟਰੈਕਟਰ ਉਰਲਾ ਅੱਗੇ ਜਾਂਦਾ, ਪਰਲਾ ਪਿੱਛੇ ਰਹਿੰਦਾ। ਆਹ ਦੇਖੋ, ਇੰਨਾ ਕੁ ਫਰਕ ਪਾ ਜਾਂਦਾ। ਲਓ ਜੀ, ਪਹਿਲਾਂ ਦਿੱਕਤ ਕੀ ਆ ਗਈ ਸੀ? ਇਹਦਾ ਫੋਰ ਵੀਲਰ ਨਿਕਲਿਆ ਹੋਇਆ ਸੀ, ਉਹਦਾ ਲੱਗਿਆ ਹੋਇਆ ਸੀ। ਹੁਣ ਦੋਨਾਂ ਦੇ ਫੋਰ ਵੀਲਰ ਗੇਅਰ ਪਾ ਲਏ। ਓ ਇੱਕ ਹਜ਼ਾਰ ਗੇਅਰ ਕਿਹੜਾ? ਪਹਿਲਾ ਮੀਡੀਅਮ ਗੇਅਰ ਜੀ, ਇੱਕ ਹਜ਼ਾਰ ਚੱਕਰ, ਹਜ਼ਾਰ। ਲਓ ਜੀ, ਪਹਿਲਾ ਮੀਡੀਅਮ ਹਜ਼ਾਰ ਹਜ਼ਾਰ ਚੱਕਰ, ਦੋਨਾਂ ਦਾ ਫੋਰ ਬਾਈ ਫੋਰ ਲੱਗਿਆ ਹੋਇਆ। ਲਓ ਜੀ, ਹੁਣ ਬਰਾਬਰ ਤੁਰ ਪਏ ਟਰੈਕਟਰ।
ਲਾ ਦੇ ਦੂਆ, ਲਾ ਦੇ।
ਪਹਿਲੇ ਮੀਡੀਅਮ 'ਚ ਆ ਅੱਗੇ ਜਾ, ਮੀਡੀਅਮ 'ਚ ਉਹਦੀਆਂ ਸਪੀਡਾਂ ਘੱਟ ਨੇ ਬਸ ਯਾਰ। ਆਹ ਦੇਖ ਲਓ ਜੀ, ਮੀਡੀਅਮ 'ਚ ਪਹਿਲੇ 'ਚ ਅੱਗੇ ਜਾ ਰਿਹਾ, ਮੀਡੀਅਮ 'ਚ ਉਹਦੀਆਂ ਸਾਰੀਆਂ ਸਪੀਡਾਂ ਦਾ ਫਰਕ ਆ।
ਆ ਦੂਆ ਹੁਣ
ਤੀਜਾ ਮੀਡੀਅਮ ਆ, ਦੂਜਾ ਦੂਜਾ ਮੀਡੀਅਮ ਆ, ਤੇ ਦੂਜੇ ਮੀਡੀਅਮ 'ਚ ਵੀ ਇਹ ਅੱਗੇ ਜਾ ਰਿਹਾ। ਉਹਦੀਆਂ ਮੀਡੀਅਮ ਦੀਆਂ ਸਪੀਡਾਂ ਨੇ ਜਿਹੜੀਆਂ ਪ੍ਰੋਟੈਕ ਦੀਆਂ ਸਲੋ ਨੇ, ਇਹਦੀਆਂ ਮੀਡੀਅਮ ਦੀਆਂ ਹਾਈ ਨੇ।
ਮਾੜਾ ਕਹਾ ਕਰੀ ਮਾੜਾ ਜਿਹਾ।
ਹੁਣ ਕਿਹੜਾ ਜੀ?
ਕਿਹੜਾ ਫੇਰ?
ਤੀਆ ਮੀਡੀਅਮ। ਤੀਜੇ ਮੀਡੀਅਮ 'ਚ ਵੀ ਉਹ ਅੱਗੇ ਜਾ ਰਿਹਾ ਟਰੈਕਟਰ ਉਰਲੇ ਪਾਸੇ ਵਾਲਾ। ਪ੍ਰੋਟੈਕ ਦੀਆਂ, ਕਹਿਣ ਤੋਂ ਭਾਵ ਮੀਡੀਅਮ 'ਚ ਸਪੀਡਾਂ ਸਲੋ ਨੇ। ਚੌਥਾ ਮੀਡੀਅਮ, ਚੌਥੇ ਮੀਡੀਅਮ 'ਚ ਵੀ ਪ੍ਰੋਟੈਕ ਪਿੱਛੇ ਰਹਿ ਰਿਹਾ, ਉਹ ਅੱਗੇ ਜਾ ਰਿਹਾ। ਰਮਾਲ ਸਿੱਟੀ ਬਈ, ਇੱਕ ਹਜ਼ਾਰ ਚੱਕਰ, ਪਹਿਲਾ ਹਾਈ ਗੇਅਰ, ਦੋਨਾਂ ਦਾ ਫੋਰ ਬਾਈ ਫੋਰ ਅੰਗੇਜ।
ਉਹ ਇੱਧਰ ਦੇਖ।
ਆਲਮੋਸਟ ਆਲਮੋਸਟ ਇੱਕੇ ਤੋਰਾ ਪਹਿਲੇ ਹਾਈ 'ਚ, ਰੱਤੀ ਮਾਸਾ ਪਰਲੇ ਦਾ ਵੱਧ ਹੋ ਸਕਦਾ, ਫਰਕ ਪਾ ਰਿਹਾ ਮਾੜਾ ਮੋਟਾ, ਚਲੋ ਆਰਪੀਐਮ ਦਾ ਪੈਂਦਾ। ਪਹਿਲੇ ਹਾਈ ਦੇ ਵਿੱਚ ਤੋਰਾ ਬਿਲਕੁਲ ਦੋਹਾਂ ਦਾ ਇੱਕਾ, ਹਾਈ ਦੀਆਂ ਸਪੀਡਾਂ ਦਾ ਕੋਈ ਬਾਹਲਾ ਫਰਕ ਨਹੀਂ। ਬਸ ਇਹ 'ਚ ਇਹੀ ਆਪਾਂ ਨੂੰ ਫਾਇਦਾ ਹੋ ਗਿਆ ਵੀ ਜਿਹੜਾ ਇਹ ਟਰੈਕਟਰ ਆ, ਇਹਦੇ ਕੋਲ ਵਾਹੀ ਨੂੰ ਤਿੰਨ ਗੇਅਰ ਹੋ ਗਏ, ਦੂਜਾ ਮੀਡੀਅਮ, ਤੀਜਾ ਮੀਡੀਅਮ, ਚੌਥਾ ਮੀਡੀਅਮ ਤੇ ਪਹਿਲਾ ਹਾਈ, ਚਾਰ ਹੋ ਗਏ ਰੈਦਰ। ਹਾਂਜੀ ਗੱਭਰੂਓ, ਜਿਹੜਾ ਅਸੀਂ ਰਿਜ਼ਲਟ ਕੱਢਿਆ ਸਿਰਫ ਪ੍ਰੋਟੈਕ ਦਾ, ਜਿਹੜਾ ਮੀਡੀਅਮ ਦੀ ਸਪੀਡ ਆ ਉਹ ਡਿਫਰ ਕਰਦੀ ਆ, ਹਾਈ ਇਹਦਾ ਔਰ ਉਹਦਾ ਬਿਲਕੁਲ ਸੇਮ ਆ, ਲੋ ਸੇਮ ਆ। ਹੁਣ ਇਹ ਬੈਨੀਫੀਸ਼ੀਅਲ ਕਿਵੇਂ ਹੋਊਗਾ ਤੁਹਾਨੂੰ? ਦੇਖੋ, ਤੁਸੀਂ ਦੂਜੇ ਮੀਡੀਅਮ 'ਚ ਚੱਲ ਰਹੇ ਹੋ, ਇਹਦੇ ਇੱਕ ਤਾਂ ਇਹਦੇ ਕੋਲ ਗੇਅਰ ਚਾਰ ਹੋ ਗਏ, ਦੂਜਾ ਮੀਡੀਅਮ, ਤੀਜਾ ਮੀਡੀਅਮ, ਚੌਥਾ ਮੀਡੀਅਮ, ਪਹਿਲਾ ਹਾਈ। ਤੁਸੀਂ ਦੂਜੇ 'ਚ ਚੱਲ ਰਹੇ ਹੋ, ਤੁਸੀਂ ਸਪੀਡ ਵਧਾਉਣੀ ਆ, ਤੀਆ ਮਾਰੋ, ਤੀਆ ਔਰ ਪਹਿਲਾ ਆਲਮੋਸਟ ਆਲਮੋਸਟ ਬਰਾਬਰ ਸਪੀਡ ਆ, ਠੀਕ ਆ। ਥੋੜੀ ਜਿਹੀ ਤੁਸੀਂ ਉੱਪਰ ਜਾਣਾ, ਹਾਈ ਪਾ ਲਓ। ਜੇ ਤੁਸੀਂ ਦੂਜਾ, ਤੀਜਾ, ਚੌਥਾ ਇੱਕੇ ਰੋ 'ਚ ਮੀਡੀਅਮ 'ਚ ਕੰਮ ਲੈਣਾ, ਤਾਂ ਇਹ ਸਾਰੇ ਹੀ ਕੰਮ ਤੁਹਾਡੇ ਮੀਡੀਅਮ 'ਚ ਕਰਦਾ ਹੋ ਗਿਆ। ਬਹੁਤਾ ਲੋਡ ਆ ਦੂਆ, ਮੀਡੀਓਕਰ ਲੋਡ ਆ ਤੀਆ ਪਾ ਲਓ, ਜੇ ਸੁਹਾਗਰਾ ਕਰਨਾ ਬਹੁਤੇ ਘੱਟ ਲੋਡ ਆ ਤਾਂ ਚੌਥਾ ਪਾ ਲਓ। ਆਪਸ਼ਨ ਇੱਕ ਤੁਹਾਡੇ ਕੋਲ ਪਹਿਲੇ ਹਾਈ ਦਾ ਜਿੱਦਾਂ ਸਵਰਾਜ ਉੱਨੀ ਸੌ ਚੁਹੱਤਰ ਤੋਂ ਰਿਹਾ, ਅੱਜ ਵੀ ਹੈਗਾ। ਤੇ ਆਹ ਟਰੈਕਟਰ ਆਪਣਾ ਪ੍ਰੋਟੈਕ ਆ, ਸਿੰਪਲ ਆ, ਦੇਖਿਆ ਅੱਜ ਜਲਵਾ, ਬਾਕੀ ਹੋਰ ਤੁਹਾਨੂੰ ਦਿਖਾਉਂਦੇ ਆ। ਨਹੀਂ ਗੱਭਰੂਓ, ਬਾਪੂ ਹੋਣੀ ਸਾਰੇ ਸਵਰਾਜ ਵਾਲਾ ਹੀ ਪਰਿਵਾਰ ਖੜਾ ਹੈ, ਇੱਧਰ ਪੁਰਾਣੀ ਪੀੜ੍ਹੀ ਖੜੀ ਆ, ਇੱਧਰ ਨਵੀਂ ਪੀੜ੍ਹੀ ਖੜੀ ਆ। ਮੈਂ ਗੱਦਰ ਜਿਆਂ ਚ ਆ ਗਿਆ, ਨਾ ਨਵਿਆਂ ਚ ਨਾ ਪੁਰਾਣਿਆਂ ਚ। ਕਿੰਨਾ ਕੁ ਚਿਰ ਤੋਂ ਜੁੜੇ ਹੋਏ ਨੇ ਬਾਪੂ ਜੀ ਹੋਣੀ?
ਉਹ ਅੱਠ ਮਾਡਲ ਆ ਜੀ ਆਪਣੇ ਕੋਲ, ਦੋ ਹਜ਼ਾਰ ਅੱਠ ਮਾਡਲ, ਉਹ ਖੜਾ ਉਹ ਖੜਾ ਸਵਰਾਜ ਜੀ ਆਪਣਾ।
ਕਿਹੜਾ ਵੀਰੇ? ਅੱਛਾ ਜੀ, ਠੀਕ ਆ ਜੀ। ਅੱਠ ਮਾਡਲ ਹੈ, ਮਤਲਬ ਕੈ ਸਾਲ ਹੋ ਗਏ?
ਹਾਂਜੀ, ਅੱਠ ਮਾਡਲ ਹੈ ਜੀ।
ਪਹਿਲਾਂ ਹਰੇ ਵੀ ਚਲਾਏ ਹੋਣੇ ਬਾਪੂ ਉਹਨਾਂ ਨੇ।
ਅੱਠ ਤੋਂ ਲਾ ਹਰਾ ਸਰ ਤਾਂ ਹੈਗਾ ਜੀ ਆਪਣੇ ਕੋਲ ਸੱਤ ਸੌ ਪੈਂਤੀ ਜੀ।
ਕਿਵੇਂ ਲੱਗਿਆ ਪ੍ਰੋਟੈਕ ਫਿਰ ਹੁਣ ਨਵਾਂ?
ਨਵੇਂ ਤਾਂ ਹੀ ਹੁਣ ਜੀ ਚੀਜ਼ਾਂ ਕਾਰਾਂ ਹੀ ਬਣ ਗਈਆਂ ਇੱਕ ਤਰ੍ਹਾਂ ਦੀਆਂ ਜੀ, ਤੇ ਬਹੁਤ ਵਧੀਆ ਪਰਫਾਰਮੈਂਸ ਆ, ਉਹ ਤੁਸੀਂ ਦੇਖੀ ਹੋਈ ਜੀ ਆਪਾਂ ਚਲਾ ਕੇ ਵੀ।
ਠੀਕ ਆ ਜੀ। ਹੂੰ
ਬਾਕੀ ਚਲਾਉਣ 'ਚ ਬਹੁਤ ਸਮੂਥ ਹੈ ਜੀ, ਐਨ ਫੁੱਲ ਪੂਰੇ ਨਜ਼ਾਰੇ ਜੀ ਪੂਰੇ।
ਦੰਦਾ ਪੂਰੇ ਨਜ਼ਾਰੇ। ਹੋਰ ਭਾਈ ਗੱਭਰੂ
ਜਾਣੀ ਐ ਮੰਨ ਲਓ ਵੀ
ਨਹੀਂ, ਬਹੁਤ ਨਜ਼ਾਰੇ,
ਫੁੱਲ
ਚਾਚਾ ਜੀ ਆਇਆ ਵੀ ਦਸ ਗਿਆਰਾਂ ਲੱਖ ਲਾਏ ਦਾ ਮੁੱਲ ਪੈਂਦਾ ਜੀ।
ਬਹੁਤ ਫੁੱਲ ਫੁੱਲ ਵਧੀਆ ਜੀ,
ਵਾਹ ਜੀ ਵਾਹ,
ਮੇਨ ਗੱਲ ਇਹ ਆ ਵੀ ਐ ਬੰਦੇ ਨੂੰ ਯਾਦ ਨਹੀਂ ਰਹਿੰਦਾ ਪੈਸਾ ਲੱਗਿਆ।
ਵਾਹ ਜੀ ਵਾਹ। ਹੋਰ ਮਹਾਰਾਜ ਕਹਿਣਾ ਚਾਹੋਗੇ?
ਬਾਕੀ ਰਹਿੰਦਾ ਖੁੰਦਾ ਜੀ ਚਾਚਾ ਜੀ, ਤੁਸੀਂ ਯਾਰ ਭਗਵੰਤ ਵੀਰ ਨਾਲ ਜੁੜ ਕੇ ਤਾਂ ਵੈਸੇ ਹੀ ਸਿਰਾ ਹੀ ਹੋਇਆ ਪਿਆ ਜੀ।
ਠੀਕ ਹੈ ਜੀ। ਚਲੋ ਇਹ ਤਾਂ ਤੁਹਾਡਾ ਪਿਆਰ ਆ ਯਾਰ, ਤੁਸੀਂ ਪਿਆਰ ਕਰ, ਇਹ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਖੁਸ਼ੀ ਹਨਾ।
ਨਾ ਨਾ ਜੀ, ਹਾਂਜੀ ਹਾਂਜੀ ਚਾਚਾ ਜੀ।
ਇੰਨਾ ਤੁਸੀਂ ਪਕੌੜੇ, ਕੱਦੂ, ਸੇਬ, ਸੰਤਰੇ, ਕੇਲੇ। ਹੋਰ ਮਹਾਰਾਜ
ਨਾ ਨਾ ਚਾਚਾ ਜੀ,
ਵਧੀਆ ਹੀ ਐਨ।
ਵਧੀਆ ਜੀ।
ਹਾਂ ਜੀ ਹਾਂ, ਪੂਰਾ।
ਵੀਰਾ
ਬਾਪੂ ਮਾੜਾ ਜਿਹਾ ਕਰਦੇ ਕੋਈ ਸਾਡੇ ਕਿਵੇਂ ਲੱਗਿਆ?
ਠੀਕ ਹੈ। ਸਾਡੇ ਬਹੁਤ ਵਧੀਆ, ਜਿਵੇਂ ਗੱਡੀ ਚੱਲਦੀ ਐ ਚੱਲਦਾ।
ਤੋੜਦਾ ਦੁੱਖ, ਜ਼ੋਰ ਜਲਵਾ ਵੱਧ ਗਿਆ?
ਪੂਰੇ ਤੋੜਦਾ, ਪੂਰਾ ਵੱਧ ਗਿਆ।
ਹਾਂ ਜੀ, ਤੁਸੀਂ ਬਾਪੂ?
ਬਹੁਤ ਵਧੀਆ ਚੱਲਦਾ ਜੀ, ਪਰਸੋਂ ਦਾ ਚੱਲ ਰਿਹਾ ਜੀ।
ਬਾਪੂ ਜੀ
ਉਹ ਠੀਕ ਠੀਕ ਠੀਕ, ਬਹੁਤ ਵਧੀਆ, ਠੀਕ ਹੈ ਜੀ।
ਵਾਹ ਜੀ। ਬਾਪੂ ਜੀ ਦੰਦਾਂ ਨਜ਼ਾਰੇ ਪੂਰੇ।
ਬਹੁਤ ਠੀਕ ਹੈ ਜੀ।
ਸੋ ਭਾਈ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਪਿੰਡ ਲਾਡਪੁਰ ਤੂਰਾਂ ਵਿਖੇ ਸਾਰਾ ਭਾਈਚਾਰਾ। ਇੱਕ ਗੱਲ ਮੈਂ ਨਾ ਅਨਅਫੀਸ਼ੀਅਲ ਐਡ ਕਰਨੀ ਚਾਹੁੰਦਾ, ਮੈਂ ਸਾਰੇ ਜਿੰਨੇ ਡੀਲਰ ਨੇ ਉਹਨਾਂ ਨੂੰ ਇੱਕ ਬੇਨਤੀ ਕਰਦਾ, ਜਿੰਨੇ ਪੰਜਾਬ ਦੇ ਕਿਸੇ ਵੀ ਬ੍ਰਾਂਡ ਦੇ ਡੀਲਰ ਨੇ, ਜਿਹੜਾ ਆਪਣਾ ਫਾਰਮਰ ਆ, ਜਿਹੜਾ ਆਪਣਾ ਕਸਟਮਰ ਆ, ਉਹਨੂੰ ਕਸਟਮਰ ਨਾ ਬਣਾਓ, ਉਹਨੂੰ ਭਰਾ ਬਣਾਓ, ਉਹਨੂੰ ਗਲ ਨਾਲ ਲਾਓ, ਉਹਦਾ ਦੁੱਖ ਦਰਦ ਸੁਣੋ, ਉਹ ਤੁਹਾਡੇ ਨਾਲ ਭਾਈਆਂ ਤੋਂ ਵੀ ਵਧੀਆ ਜਿਹੜਾ ਰਿਲੇਸ਼ਨ ਹੋ ਜਾਂਦਾ। ਆ ਹੁਣ ਸਾਰੇ ਸਿਆਣੇ ਬੰਦੇ ਖੜੇ ਆ, ਆ ਨਵੇਂ ਮੁੰਡੇ ਖੜੇ ਆ, ਕੋਈ ਗਾਹਕ ਵਾਲਾ ਰਿਸ਼ਤਾ ਹੈ?
ਜਮੇ ਚਾਚਾ ਜੀ।
ਹੂੰ
ਪਿਛਲੀ ਵਾਰ ਜਦੋਂ ਉਣਹੱਤਰ ਲੈ ਕੇ ਆਇਆ, ਵੀਰਾ ਭਗਵੰਤ ਵੀਰਾ ਟਰੈਕਟਰ ਲੈਣ ਆ ਗਿਆ, ਜ- ਬਿਲਕੁਲ ਵੀ ਨਹੀਂ ਸੀ ਜਾਣਦੇ।
ਹਾਂਜੀ, ਹਾਂਜੀ।
ਚਲੋ ਜੀ, ਗੱਲਬਾਤ ਹੋਈ, ਵੀਰਾ ਕਹਿੰਦਾ ਮੈਂ ਟਰੈਕਟਰ ਲੈ ਜਾ। ਮੈਂ ਵੀਰੇ ਲੈ ਜਾ, ਜਦੋਂ ਹੋਏ ਗਿਆ ਤੁਹਾਡਾ ਜੀ ਤੁਸੀਂ ਲੈ ਜਾਓ।
ਹਾਂਜੀ
ਵੀਰਾ ਲੈ ਗਿਆ ਜੀ, ਅਸੀਂ ਕੋਈ ਪੇਮੈਂਟ ਬਾਰੇ ਕੋਈ ਗੱਲ ਨਹੀਂ ਕਰੀ।
ਹਾਂਜੀ
ਜਦੋਂ ਆਪਾਂ ਉਣਹੱਤਰ ਲੈ ਕੇ ਆਏ ਜੀ, ਵੀਰੇ ਨੇ ਕਿਹਾ ਪੇਮੈਂਟ, ਵੀਰਾ ਕਹਿੰਦਾ ਨਾ ਮੈਂ ਨਹੀਂ ਲੈਣੀ, ਜਦ ਲੋੜ ਹੋਊ ਕਹਿੰਦਾ ਪਵਾ ਲਾਂਗੇ। ਸੇਮ ਵੀਰੇ ਇਹੀ ਗੱਲ ਹੁਣ ਹੋਈ ਹੈ ਜੀ।
ਹਾਂਜੀ
ਵੀਰੇ ਨੇ ਕੋਈ ਰੇਟ ਨਹੀਂ, ਕੋਈ ਵੇਟ ਨਹੀਂ, ਕੁਛ ਨਹੀਂ, ਕਹਿੰਦਾ ਟਰੈਕਟਰ ਲੈ ਜਾਓ ਬਸ, ਤੇ ਟਰੈਕਟਰ ਲੈ ਜਾਓ ਕਹਿੰਦਾ ਜੀ, ਬਾਕੀ ਬਾਅਦ ਚ ਗੱਲਾਂ ਕਰਾਂਗੇ, ਪਹਿਲਾਂ ਤੁਹਾਡਾ ਮਨ ਖੁਸ਼ ਆ, ਹੁਣ ਪੂਰਾ ਖੁਸ਼ ਆ ਜੀ ਐਨ ਬਿਲਕੁਲ।
ਹੂੰ ਹੂੰ ਨਹੀਂ, ਇਹੀ ਪਿਆਰ ਆ,
ਵੀਰੇ ਨੇ ਕਦੇ ਡੀਲਰਸ਼ਿਪ ਵਾਲੀ ਗੱਲ ਵੀ ਨਹੀਂ ਕਰੀ। ਵੀਰਾ ਟਿੰਕੂ ਲੈ ਕੇ ਆਇਆ ਜੀ, ਵੀਰਾ ਲਵਲੀ ਖੜਾ ਲੈ ਕੇ ਆਇਆ, ਬਾਈ ਸੋਨੀ ਹੋਣੀ, ਹੈਪੀ ਹੋਣੀ ਖੜੇ ਆ ਜੀ।
ਬਿਲਕੁਲ ਕਰਨੀ ਨਹੀਂ ਚਾਹੀਦੀ। ਵੀਰ ਦਾ ਕਿਹੜਾ ਪਿੰਡ ਆ ਜੀ?
ਗੁਜਰਾਂ।
ਬੜ ਗੁੱਜਰਾਂ। ਵੀਰ ਦਾ ਜੀ?
ਮੇਰਾ ਤੂਰਾ ਜੀ, ਇਹ ਕੱਲ ਨੂੰ ਲੈ ਕੇ ਆਉਣਾ ਇੱਕ ਜੀ।
ਹੋਰ ਮਹਾਰਾਜ ਤੁਸੀਂ ਕੁਝ ਕਹਿਣਾ ਚਾਹੋਗੇ? ਕਰੋ ਚਾਰ ਸ਼ਬਦ ਸਾਂਝੇ।
ਨਹੀਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਇਹ ਮਾਮਾ ਬਗੌਰ ਵਾਲਾ ਜੀ ਸਾਡਾ।
ਮਾਮਾ ਦਾੜੀ ਦੇਖ ਮੁੰਡਿਆਂ ਵਾਲੀ ਹੈਂ, ਅੱਧ ਬਰਿੰਡਾ ਹੋ ਗਿਆ।
ਇਹ ਇਹ ਵੀਰਾ ਖੜਾ ਅਮਰਜੀਤ ਜੀ, ਇਹ ਰਾਜ, ਇਹ ਬਾਬਾ ਜੀ ਥੋਤੋਂ ਲੈ ਕੇ ਤੁਹਾਡੇ ਨਾਲ ਜੁੜੇ ਹੋਏ ਨੇ ਪੁਰਾਣੇ, ਲੈ ਕੇ ਵੈਸੇ ਫਾਰਮ ਟਰੈਕ ਆਏ ਸੀ ਪੁਰਾਣਾ ਜੀ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ,
ਉਹ ਅੱਜ ਵੀ ਅੱਜ ਵੀ ਪਿੰਡ 'ਚ ਕਈ ਵਾਰ ਤੁਹਾਡੇ ਆਪਣੇ ਉੱਥੇ ਭਾਰਸੋਂ ਦੀਆਂ ਸਿਫਤਾਂ ਕਰਦੇ ਨੇ ਵੀ ਉਹਨਾਂ ਤੋਂ ਟਰੈਕਟਰ ਆਇਆ ਹੋਇਆ ਜੀ।
ਹਾਂਜੀ। ਦੇਖੋ ਵੀਰੇ, ਗੱਲ ਇਹ ਆ, ਹਰੇਕ ਬੰਦੇ ਨੇ ਸਮੇਂ ਸਮਾਂ ਹੁੰਦਾ ਹਰੇਕ ਚੀਜ਼ ਦਾ, ਇਹ ਵੀ ਜੁੜ ਜਾਣਗੇ ਹਨਾ।
ਹਾਂਜੀ, ਜੁੜਨਗੇ ਜੀ, ਜੁੜਨੇ ਵਾਲੀ ਮੰਨ ਲਓ ਹੁਣ ਵੀ ਜੁੜੇ ਹੋਏ ਨੇ ਜੀ।
ਬਿਲਕੁਲ ਬਿਲਕੁਲ। ਸੋ ਮੈਂ ਤਾਂ ਸਾਰਿਆਂ ਨੂੰ ਇੱਕੇ ਅਪੀਲ ਕਰਦਾ, ਗਾਹਕ ਨੂੰ ਭਰਾ ਬਣਾਓ, ਗਲ ਨਾਲ ਲਾਓ, ਉਹਦਾ ਸਵਾਦ ਹੀ ਵੱਖਰਾ।
ਗੋਭੀ ਆਇਆ ਪਾਣੀ।
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।